ਕਿਉਂਕਿ ਜਦੋਂ ਪਸਮਾ ਲੈਂਦੇ ਨਾ ਜਾਨਵਰ ਨੂੰ ਆਪਾਂ, ਰੰਗ ਰੂਪ ਹੀ ਉਹਦਾ ਹੋਰ ਹੋ ਜਾਂਦਾ। ਥਣ ਵੀ ਚੰਗਾ ਕੱਢਿਆ ਪੂਰਾ। ਇੱਕ ਵਾਰ ਨੇੜੇ ਤੋਂ ਤੁਰਦੀ ਨੂੰ ਦੇਖ ਲਿਓ। ਥਣ ਦੇਖ ਸਕਦੇ ਹੋ ਸੱਜਣੋ, ਪੂਰਾ ਟੌਪ ਦਾ ਬਣਾਇਆ। ਬਾਕੀ ਜਦੋਂ ਨਾ ਝੋਟੀ ਰੁਕੂਗੀ ਉੱਥੇ ਜਾ ਕੇ ਦਿਖਾਊਂਗਾ, ਤੇ ਜੁੜੇ ਰਹੋ ਵੀਡੀਓ ਨਾਲ। ਆਪਾਂ ਵੱਡੀ ਝੋਟੀ ਦਾ ਰੇਟ ਵੀ ਕਰਾਵਾਂਗੇ ਬਾਈ ਤੋਂ ਵੀਡੀਓ 'ਚ, ਤੇ ਇਹਦੀਆਂ ਵੀ ਧਾਰਾਂ ਮਾਰ ਕੇ ਤੁਹਾਨੂੰ ਆਪਾਂ ਦਿਖਾਵਾਂਗੇ। ਲੈ ਇੱਥੇ ਤੋਂ ਥਣ ਦੇਖ ਸਕਦੇ ਹੋ, ਤੇ ਆਪਸ 'ਚ ਨਾ ਸੱਜਣੋ ਜੇ ਗੱਲ ਕਰਾਂ ਮੈਂ, ਥਣਾਂ ਦਾ ਗੈਪ ਵੀ ਚੰਗਾ ਹੈ, ਤੇ ਥਣ ਵੀ ਐ ਜਿਹੜਾ ਕਹਿ ਦਿੰਦੇ ਨੇ ਨਾ ਆਪਾਂ ਸਿਰੇ ਵਾਲਾ ਥਣ, ਜਿਹੜੇ ਥਣ ਦੀ ਆਪਾਂ ਸਿਫਾਰਸ਼ ਤੁਹਾਨੂੰ ਕਰਦੇ ਹੁੰਨੇ ਆ ਵੀ ਜੜ ਮਜ਼ਬੂਤ ਤੇ ਥੱਲੇ ਤੋਂ ਤਿੱਖਾ। ਲੈ ਬਾਈ ਇਹਦੀਆਂ ਧਾਰਾਂ ਮਾਰ ਕੇ ਦਿਖਾ ਦੇ ਪਹਿਲਾਂ ਇੱਧਰ ਨੂੰ।
ਲਾ ਲਓ ਲਾ ਲਓ ਲਾ ਲਓ ਲਾ ਲਓ ਲਾ ਲਓ।
ਲੈ ਥਣ ਤਾਂ ਨਾ ਧਾਰ ਤਾਂ ਹੀ ਗੱਲ ਕਰਾਂ ਸੱਜਣੋ, ਐਨ ਪੈਂਦੀ ਆ ਪੂਰੀ ਮੋਟੀ। ਅਗਲੇ ਥਣਾਂ ਚੋਂ ਮਾਰ ਦੇ। ਕਿਵੇਂ ਆ, ਕਰੜੀ ਤਾਂ ਨਹੀਂ? ਲੈ ਸੱਜਣੋ ਕੋਈ ਸ਼ਰਲਾ ਛਿੱਟਾ ਨਹੀਂ, ਜੇ ਮੈਂ ਗੱਲ ਕਰਾਂ ਐਨ ਪੂਰੀ ਮੋਟੀ ਧਾਰ ਪੈਂਦੀ ਆ।
ਧਾਰ ਤਾਂ ਬਹੁਤ ਪੋਲੀ ਆ। ਇਹ ਤਾਂ ਸਮਰਸੀ ਵਾਲੀ ਹੈ, ਸਮਰਸੀ ਵਾਲੀ ਹੈ ਦੋਨੇ।
ਹੁਣ ਪਿਛਲੇ ਚੋਂ ਮਾਰ ਦੇ ਦੁਬਾਰੀ। ਮੈਂ ਧਾਰ ਜੇ ਮੈਂ ਗੱਲ ਕਰਾਂ ਸੱਜਣੋ, ਪੂਰੀ ਮੋਟੀ ਧਾਰ ਪੈਂਦੀ ਆ। ਹੁਣ ਆਪਾਂ ਦੋ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗੇ ਆ ਆਪਾਂ ਪਿੰਡ ਝੱਬਰ, ਜ਼ਿਲ੍ਹਾ ਮਾਨਸਾ। ਸੱਤ ਬਾਰਾਂ ਦੋ ਹਜ਼ਾਰ ਬਾਈ ਨੂੰ ਆਪਾਂ ਸੱਜਣੋ ਇਹ ਵੀਡੀਓ ਕਵਰ ਕਰਨ ਲੱਗੇ ਆ, ਕਿਉਂਕਿ ਬਹੁਤ ਸੱਜਣਾਂ ਦੀ ਨਾਰਾਜ਼ਗੀ ਲਾ ਲਓ, ਮੰਗ ਲਾ ਲਓ ਰਹਿੰਦੀ ਆ ਵੀ ਨਾ ਵੀਡੀਓ ਦੇ ਵਿੱਚ ਵੀ ਤਰੀਕ ਜ਼ਰੂਰ ਦੱਸਿਆ ਕਰੋ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਛੋਟੇ ਬੱਚਿਆਂ ਤੋਂ ਲਾ ਕੇ ਬਜ਼ੁਰਗ ਤੱਕ ਸੱਜਣੋ ਆਪਣੀ ਵੀਡੀਓ ਦੇਖਦੇ ਨੇ, ਵੀ ਤਾਂ ਕਰਕੇ ਨਾ ਤਰੀਕ ਨਾਲ ਉਹ ਕਹਿੰਦੇ ਕਿ ਉਹ ਤਰੀਕ ਦੱਸਦਾ ਨਾ ਸਾਨੂੰ ਪਤਾ ਲੱਗ ਜਾਂਦਾ ਵੀ ਵੀਡੀਓ ਨਾ ਵੀ ਕਿਹੜੀ ਤਰੀਕ ਦੀ ਬਣੀ ਹੋਈ ਆ। ਕਹਿੰਦੇ ਕਈ ਵਾਰ ਨਾ ਸਾਨੂੰ ਡੰਗਰ ਪਸੰਦ ਆ ਜਾਂਦਾ ਤੇ ਵੀਡੀਓ ਹੁੰਦੀ ਆ ਪੁਰਾਣੀ, ਅਸੀਂ ਸੱਜਣ ਨੂੰ ਕਹਿੰਦੇ ਫੋਨ ਲਾ ਬੈਠੇ ਆ। ਵੀ ਉਸ ਮੁਹਿੰਮ 'ਚ ਵੀ ਅੱਜ ਸੱਤ ਬਾਰਾਂ ਦੋ ਹਜ਼ਾਰ ਬਾਈ ਨੂੰ ਆਪਾਂ ਲੱਗੇ ਆ ਵੀਡੀਓ ਕਵਰ ਕਰਨ, ਝੱਬਰ ਪਿੰਡ, ਜ਼ਿਲ੍ਹਾ ਮਾਨਸਾ। ਅੱਜ ਦੀ ਵੀਡੀਓ 'ਚ ਨਾ ਸੱਜਣੋ ਤੁਹਾਨੂੰ ਮੈਂ ਦੋ ਝੋਟੀਆਂ ਦਿਖਾਊਂਗਾ, ਇੱਕ ਤੀਜੇ ਸੂਏ ਆ, ਇੱਕ ਪਹਿਲੇ ਸੂਏ ਦੀ ਆ। ਤੇ ਦੁੱਧ ਨਾ ਤਕਰੀਬਨ ਜੇ ਮੈਂ ਗੱਲ ਕਰਾਂ ਤਿਆਰੀ ਜੀ ਦੀ ਦੁੱਧ ਹੈ, ਕਿਉਂਕਿ ਤੀਜੇ ਸੂਏ ਵਾਲੀ ਥੱਲੇ ਵੀ ਚੰਗਾ ਦੁੱਧ ਤਿਆਰ ਆ। ਤੇ ਝੋਟੀ ਵੀ ਨਾ ਸੱਜਣੋ ਜੇ ਗੱਲ ਕਰਨਾ ਪੂਰੀ ਡਬਲ ਆ, ਪਿੱਠ ਪੁੜੇ ਦੀ, ਕੱਦ ਵਿੱਢ ਦੀ ਚੰਗੀ ਝੋਟੀ ਆ। ਤੇ ਜਿਹੜੀ ਪਹਿਲੇ ਸੂਏ ਆ ਉਹ ਸੱਜਣੋ ਦੰਦਾਂ 'ਚ ਆ, ਉਹਦੇ ਬਾਰੇ ਵੀ ਮੈਂ ਪੂਰੀ ਜਾਣਕਾਰੀ ਦਊਂਗਾ। ਦੁੱਧ ਉਹਦੇ ਥੱਲੇ ਵੀ ਚੰਗਾ ਤਿਆਰ ਆ। ਤੇ ਆਜੋ ਬਾਈ ਨਾਲ ਮਿਲਿਆਉਣੇ ਆ ਤੇ ਫਿਰ ਜਾਨਵਰ ਵੀ ਦਿਖਾਵਾਂਗੇ। ਆਜੋ ਬਾਈ। ਹੋਰ ਬਾਈ ਜੀ ਕਿਵੇਂ ਹੋ?
ਠੀਕ ਹੈ ਜੀ, ਠੀਕ ਹੈ।
ਠੀਕ ਠਾਕ ਆ?
ਸਭ ਤੋਂ ਸਭ ਤੋਂ ਪਹਿਲਾਂ ਕਿਸਾਨ ਪਸ਼ੂ ਪਾਲਕ ਚੈਨਲ ਦੇਖਣ ਵਾਲਿਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ ਸਤਿ ਸ੍ਰੀ ਅਕਾਲ।
ਆਪਣਾ ਨਾਮ ਦੱਸ ਦਿਓ ਬਾਈ।
ਮੇਰਾ ਨਾਮ ਹੈਗਾ ਸੁੱਖੀ ਕਹਿੰਦੇ ਆ ਵੈਸੇ ਪਿਆਰ ਨਾਲ, ਤੇ ਪਿੰਡ ਹੈਗਾ ਆਪਣਾ ਬੁਰਜ ਝੱਬਰ, ਜ਼ਿਲ੍ਹਾ ਮਾਨਸਾ, ਜੋਗੇ ਰੱਲੇ ਦੇ ਨਾਲ ਹੈ ਬਿਲਕੁਲ।
ਹੂੰ ਲੈ ਸੱਜਣੋ ਜੇ ਗੱਲ ਕਰਾਂ ਨਾ, ਆਪਾਂ ਨੇ ਇਸ ਘਰ ਦੇ ਵਿੱਚੋਂ ਪਹਿਲਾਂ ਵੀ ਕਈ ਵੀਡੀਓ ਬਣਾਏ ਨੇ, ਕਿਉਂਕਿ ਜਿੰਨਾ ਕੁ ਬਾਈ ਨੇ ਡਿਟੇਲ ਦੱਸੀ ਆ ਸਹੀ ਡਿਟੇਲ ਨਿਕਲੀ ਆ ਤਕਰੀਬਨ। ਤੁਹਾਨੂੰ ਪਤਾ ਸ਼ਿਕਾਇਤ ਜਦੋਂ ਆਪਣੇ ਕੋਲੇ ਕਿਸੇ ਸੱਜਣ ਦੀ ਮਿਲ ਜੇ, ਆਪਾਂ ਦੁਬਾਰੇ ਉਸ ਘਰ ਦੇ ਵਿੱਚੋਂ ਵੀਡੀਓ ਨਹੀਂ ਬਣਾਉਂਦੇ।
ਇਹ ਆਪਣਾ ਤੁਸੀਂ ਰੂਲ ਮੰਨ ਲਿਓ, ਆਪਣਾ ਇੱਕ ਨਿਯਮ ਮੰਨ ਲਿਓ। ਹੋਰ ਬਾਈ ਫਿਰ ਕੰਮ ਕਾਰ ਕਿਵੇਂ ਚੱਲਦਾ?
ਕੰਮ ਕਾਰ ਬਾਈ ਜੀ ਬਹੁਤ ਵਧੀਆ ਚੱਲਦਾ। ਇੱਕ ਆਪਣਾ ਮੋਬਾਈਲ ਨੰਬਰ ਜ਼ਰੂਰ ਐਡ ਕਰ ਲਿਓ,
ਅੱਛਾ ਅੱਛਾ ਹਾਂ, ਬਾਈ ਦਾ ਨਾ ਇੱਕ ਫੋਨ ਨੰਬਰ ਸੱਜਣੋ ਕਈ ਵਾਰੀ ਨਾ ਭੁੱਲ ਜਾਂਦੇ ਆ ਉਹ, ਵੈਸੇ ਸਕਰੀਨ ਦੇ ਉੱਤੇ ਨੰਬਰ ਜ਼ਰੂਰ ਚੱਲਦਾ ਹੁੰਦਾ, ਪਰ ਬਾਈ ਕਹਿੰਦਾ ਨਾ ਅੱਜ ਨੰਬਰ ਆਪਾਂ ਪਹਿਲਾਂ ਹੀ ਬੋਲ ਦਿੰਦੇ ਆ।
ਭੁੱਲ ਜਾਂਦਾ ਬੰਦਾ।
ਸੱਜਣਾ ਬੋਲਦੇ ਨੰਬਰ ਤੇਰਾ।
ਉਨਾਨਵੇਂ ਛੇ ਇਕਿਆਸੀ ਪੈਂਹਠ ਚਾਰ ਸੌ ਪੰਜ, ਉਨਾਨਵੇਂ ਛੇ ਇਕਿਆਸੀ ਪੈਂਹਠ ਚਾਰ ਸੌ ਪੰਜ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਲੈ ਕਿੰਨੀਆਂ ਝੋਟੀਆਂ ਦਿਖਾਵਾਂਗੇ ਆਪਾਂ,
ਝੋਟੀਆਂ ਬਾਈ ਜੀ ਆਪਾਂ ਦੋ ਦਿਖਾਵਾਂਗੇ, ਇੱਕ ਤੀਜੇ ਸੂਏ ਆ, ਇੱਕ ਪਹਿਲੇ ਸੂਏ ਆ।
ਕਿਹੜੀ ਤੋਂ ਸਟਾਰਟ ਕਰੀਏ ਫਿਰ?
ਤੀਜੇ ਸੂਏ ਤੋਂ ਕਰ ਲੈਂਦੇ।
ਲੈ ਇੱਧਰਲੀ ਸਿਮਰ ਇਹ ਤੇ ਮਾਰਦੀ ਕੈਮਰਾ। ਲੈ ਸੱਜਣੋ ਆ ਝੋਟੀ ਆ, ਤੀਜੇ ਸੂਏ ਦੀ ਝੋਟੀ ਆ। ਸਿੰਗ ਜ਼ਰੂਰ ਖੁੱਲਾ ਥੋੜਾ ਜਿਹਾ, ਕਿਉਂਕਿ ਗਲਾਈ ਵਾਲਾ ਸਿੰਗ ਆ ਮੁੜਿਆ ਹੋਇਆ ਉੱਤੋਂ। ਪਰ ਨਾ ਜੇ ਸੱਜਣੋ ਇਹਦੀ ਮੈਂ ਬਾਡੀ ਬੂਡੀ ਦੀ ਗੱਲ ਕਰਾਂ, ਮੈਂ ਇਹਦੀ ਚੜਾਈ ਚੜੂਈ ਦੀ, ਇਹਦੀ ਬਾਡੀ ਦੀ ਚੜਾਈ ਦੀ ਗੱਲ ਕਰਾਂ, ਕੱਦ ਦੀ ਗੱਲ ਕਰਾਂ, ਤੁਸੀਂ ਮੇਰੇ ਕੱਦ ਤੋਂ ਆਈਡੀਆ ਲਾ ਸਕਦੇ ਹੋ, ਕਿਉਂਕਿ ਲੰਬਾਈ ਵੀ ਮੱਝ ਦੀ ਬਹੁਤ ਜ਼ਿਆਦਾ ਆ ਸੱਜਣੋ, ਤੇ ਪਿੱਠ ਪੁੜੇ ਦੀ ਵੀ ਮੰਗ ਲਓ ਚੰਗੀ ਬਣਾਵਟ ਆ। ਵੀ ਥਣ ਥਣੌਟ ਦਿਖਾ ਦੇ ਇੱਕ ਵਾਰੀ ਅੱਗੇ ਤੋਂ ਨੇੜੇ ਲਾ ਕੇ ਕੈਮਰਾ। ਲੈ ਜੇ ਨਾ ਸੱਜਣੋ ਇਹਦੇ ਥਣ ਥਣੌਟ ਦੀ ਗੱਲ ਕਰੇ, ਡਰਦੀ ਆ ਥੋੜਾ ਜਿਹਾ ਕੈਮਰੇ ਤੋਂ, ਪਰ ਥਣ ਨਾ ਝੋਟੀ ਨੂੰ ਚੰਗਾ ਲੱਗਿਆ, ਦੂਰਾ ਥਣ ਲੱਗਿਆ।
ਖੜੀ ਰੱਖੀ ਆ
ਲੈ ਆਜੋ ਬਾਈ ਨਾਲ ਕਰਦੇ ਆ ਗੱਲਬਾਤ। ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਬਾਈ ਜੀ, ਇਹਨੂੰ ਹੋ ਗਿਆ ਅੱਜ ਦਸ ਤੋਂ ਗਿਆਰਾਂ ਦਿਨ ਹੀ ਹੋਇਆ ਓਰੀਜਨਲ ਜਮਾ।
ਅੱਛਾ, ਦਸ ਤੋਂ ਗਿਆਰਾਂ ਦਿਨ।
ਹਾਂਜੀ, ਬੱਚਾ ਹੈਗੀ ਆਪਣੀ ਕੱਟੀ ਆ, ਅਰਜਨ ਕੁੰਗੜ ਦੀ ਕੱਟੀ ਆ।
ਬੱਚਾ ਕੀ ਆ ਨਾਲ? ਲੈ ਸੱਜਣੋ ਪਿੱਛੇ ਨਾ ਇਹਦੇ ਅਰਜਨ ਕੁੰਗੜ ਦੀ ਕੱਟੀ ਆ। ਜਿਵੇਂ ਮੈਂ ਤੁਹਾਨੂੰ ਕਹਿਣਾ ਹੁੰਦਾ ਨਾ, ਇੱਕ ਮੋਹਰਾ ਨਾਲ ਇੱਕ ਮੋਹਰਾ ਫ੍ਰੀ ਮਿਲਦੀ ਆ ਤੁਹਾਨੂੰ ਤਿਆਰ ਕਰਨ ਵਾਸਤੇ। ਲੈ ਸਿਮਰ ਕੱਟੀ ਦੇ ਕੈਮਰਾ ਮਾਰ ਕੇ ਦਿਖਾ ਦੇ ਇੱਕ ਵਾਰੀ। ਲੈ ਕੱਟੀ ਦੀ ਜੇ ਗੱਲਬਾਤ ਕਰਾਂ ਨਾ ਸੱਜਣੋ, ਇਹਦਾ ਵੀ ਪਿੱਠ ਪੁੜਾ ਬਿਲਕੁਲ ਆਪਣੀ ਮਾਂ ਤੇ ਹੈ, ਤੇ ਬਾਕੀ ਚੰਗੀ ਆ ਸੱਜਣੋ, ਲੰਬਾਈ ਲੰਬੂਈ ਇਹਦੀ ਵੀ ਚੰਗੀ ਆ।
ਚੰਗਾ ਹੈ, ਲੰਬਾਈ ਵਾਲਾ ਪਿੱਠ ਪੁੜਾ ਦੇਖੋ, ਲੰਬਾਈ ਬਹੁਤ ਆ।
ਜਿਵੇਂ ਆਪਾਂ ਕਹਿੰਦੇ ਨਾ ਬੱਚੇ ਕਈ ਵਾਰ ਮਰੀਅਲ ਜੇ ਹੁੰਦੇ ਨੇ, ਉਹ ਗੱਲਬਾਤ ਨਹੀਂ ਹੈਗੀ ਸੱਜਣੋ, ਕੱਟੀ ਵੀ ਚੰਗੀ ਆ ਤੇ ਵਧੀਆ ਕੁਆਲਿਟੀ ਦੀ ਆ। ਤੇ ਅੱਜ ਹੁਣ ਨਾ ਮੱਝ ਕੋਲ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ, ਇੱਕ ਵਾਰੀ ਤੋਰ ਕੇ ਵੀ ਦਿਖਾਵਾਂਗੇ। ਤੇ ਦੁੱਧ ਦੇ ਥੱਲੇ ਕਿੰਨਾ ਕੁ ਤਿਆਰ ਆ ਹੁਣ?
ਦੁੱਧ ਬਾਈ ਜੀ ਇਹ ਆਪਣੀ ਸੋਲਾਂ ਸਤਾਰਾਂ ਲੀਟਰ ਤੇ ਚੱਲਦੀ ਸੀਗੀ।
ਠੀਕ ਹੈ ਜੀ।
ਇਹ ਨਾ ਇੱਕ ਆਪਾਂ ਜਿਹੜੀ ਉਹ ਕੀੜਿਆਂ ਵਾਲੀ ਦਵਾਈ ਹੁੰਦੀ ਆ, ਹਾਂ ਡਿਮਾਰਮਿੰਗ, ਉਹ ਕੀਤੀ ਆ ਤੇ ਉਹਦੇ ਕਾਰਨ ਵੀ ਦੋ ਤਿੰਨ ਲੀਟਰ ਢਾਈ ਲੀਟਰ ਦੁੱਧ ਇਹ ਘਟੀ ਜ਼ਰੂਰ ਹੈ।
ਅੱਛਾ, ਡਿਵਾਰਮਿੰਗ ਕਹਿ ਦਿੰਦੇ ਆ ਸੱਜਣੋ ਆਪਾਂ। ਅੱਛਾ, ਇਹ ਨਾ ਸੱਜਣੋ ਜਾਨਵਰ ਕਈ ਵਾਰੀ ਨਾ ਇੱਕ ਦੋ ਕਿਲੋ ਦੁੱਧ ਆਪਾਂ ਕਹਿ ਦਿੰਦੇ ਆ, ਦੋ ਢਾਈ, ਕਈ ਜਾਨਵਰ ਤਾਂ ਤਿੰਨ ਚਾਰ ਕਿਲੋ ਤੱਕ ਵੀ ਡਾਊਨ ਆ ਜਾਂਦੇ ਨੇ, ਕਿਉਂਕਿ ਫਿਰ ਉਹ ਪੰਜ ਸੱਤ ਦਿਨਾਂ 'ਚ ਦੁਬਾਰੇ ਉਸੇ ਦੁੱਧ ਦੀ ਮਾਤਰਾ ਤੇ ਆ ਜਾਂਦੇ ਨੇ।
ਹਾਂਜੀ
ਕਿਉਂ?
ਬਾਈ, ਖਾਂਦੀ ਚੰਗਾ ਨਾ ਇਹ।
ਹਾਂਜੀ, ਇੱਕ ਗੱਲ ਮੈਂ ਕਹਿਣੀ ਚਾਹੁੰਦਾ ਸੱਜਣੋ, ਜਿਹੜੀ ਆਪਾਂ ਡਿਵਰਮਿੰਗ ਕਹਿੰਦੇ ਨੇ, ਇਹ ਕਰਨੀ ਨਾ ਜ਼ਰੂਰੀ ਹੁੰਦੀ ਆ। ਕਈ ਮੇਰੇ ਸੱਜਣ ਨੇ ਘਰੇਲੂ ਜਿਹੜੇ, ਮੇਰਾ ਖਿਆਲ ਹੈ ਉਹਨਾਂ ਨੂੰ ਵਿਚਾਰਿਆਂ ਨੂੰ ਕਈਆਂ ਨੂੰ ਪਤਾ ਵੀ ਨਹੀਂ ਹੁੰਦਾ, ਤੇ ਕਈ ਨਾ ਕੀੜੇ ਵਾਲੀ ਗੋਲੀ ਦੰਦੇ ਨਹੀਂ, ਡਰਦੇ ਡਰਦੇ ਮਾਰੇ ਵੀ ਨਹੀਂ ਦਿੰਦੇ ਕਈ ਵਾਰੀ, ਹਨਾ।
ਨਹੀਂ ਬਾਈ, ਦੇਣੀ ਜ਼ਰੂਰੀ ਆ ਨਾ ਇਹ, ਡੇਢ ਕੁ ਮਹੀਨੇ ਬਾਅਦ ਜ਼ਰੂਰੀ ਆ ਕਰਨੀ ਇਹ, ਡੇਢ ਦੋ ਮਹੀਨੇ ਬਾਅਦ।
ਅੱਛਾ ਹਾਂ, ਕਈ ਸੱਜਣ ਬਾਅਦ ਦੋ ਤਿੰਨ ਮਹੀਨਿਆਂ ਬਾਅਦ, ਕਈ ਛੇ ਮਹੀਨਿਆਂ ਬਾਅਦ ਕਰਦੇ ਨੇ।
ਹਾਂ ਹਾਂ
ਤਕਰੀਬਨ ਤਕਰੀਬਨ ਨਾ ਤਿੰਨ ਕੁ ਮਹੀਨਿਆਂ ਬਾਅਦ ਜ਼ਰੂਰੀ ਹੁੰਦੀ ਆ, ਕਿਉਂਕਿ ਹਰੇਕ ਵਾਰੀ ਜਿਵੇਂ ਡਾਕਟਰ ਕਹਿੰਦੇ ਨੇ ਨਾ, ਉਹਦੀ ਕੰਪਨੀ ਚੇਂਜ ਕਰਕੇ ਦੇ ਦਿਆ ਕਰੋ ਗੋਲੀ ਦੀ।
ਜ਼ਰੂਰੀ ਹੈ।
ਪਰ ਸੱਜਣੋ ਦੇ ਆ ਜ਼ਰੂਰ ਕਰੋ, ਗੱਭਣ ਪਸ਼ੂ ਨੂੰ ਵੀ ਆਪਾਂ ਦੇ ਸਕਦੇ ਆ, ਉਹ ਗੱਭਣ ਵਾਲੀ ਨਾ ਕਹਿ ਕੇ ਮਿਲਦੀ ਆ ਗੋਲੀ। ਹੁਣ ਇਹਦੇ ਥੱਲੇ ਦੁੱਧ ਕਿੰਨਾ ਕੁ ਹੈ ਅੱਜ ਦਾ?
ਇਹਦੇ ਥੱਲੇ ਵੀਰੇ ਚੌਦਾਂ ਸਾਢੇ ਚੌਦਾਂ ਕਿਲੋ ਹੈਗਾ ਖੁੱਲ੍ਹਾ।
ਅੱਛਾ, ਅੱਜ ਚੌਦਾਂ ਸਾਢੇ ਚੌਦਾਂ ਹਾਜ਼ਰ ਹੈ।
ਹਾਂਜੀ ਹਾਂਜੀ, ਦੋ ਡੰਗ ਚੋਲੋ, ਚਾਰ ਡੰਗ ਵਾਲੇ ਨੇ ਰੁਪਈਏ ਲਾਉਣੇ ਵੀਰੇ, ਤਸੱਲੀ ਕਰਕੇ ਲੈ ਜਾਵੇ ਅਗਲਾ।
ਦੋ ਡੰਗ ਚਾਰ ਡੰਗ ਚਬਾ ਦਾਂਗੇ ਆਪਾਂ। ਹਾਂਜੀ, ਲੈ ਸੱਜਣੋ ਦੋ ਡੰਗ ਚਾਰ ਡੰਗ ਦਾ ਖੁੱਲਾ ਆਫਰ ਆ। ਰਹਿਣ ਸਹਿਣ ਦਾ ਪੂਰਾ ਪ੍ਰੋਗਰਾਮ ਤੁਹਾਨੂੰ ਸਾਰਾ ਮਿਲੂਗਾ, ਖਾਣਾ ਪੀਣਾ ਜਿਹਾ ਜਿਹਾ ਬਾਈ ਖਾਊਗਾ ਸਾਰਾ ਸਿਸਟਮ ਮਿਲੂਗਾ।
ਕਿਉਂਕਿ ਦੋ ਡੰਗ ਚਾਰ ਡੰਗ ਤੁਸੀਂ ਮੈਂ ਇਸ ਨੂੰ ਬਾਈ ਕਹਿੰਦਾ ਚੋ ਕੇ ਆਪਣੇ ਕੋਲੋਂ ਲਿਜਾ ਸਕਦੇ ਹੋ। ਲੈ ਇੱਕ ਵਾਰੀ ਨਾ ਬਾਈ ਖੋਲ ਕੇ ਤੋੜ ਕੇ ਦਿਖਾ ਦੇ ਇਹਨੂੰ, ਜੇ ਡਰਦੀ ਨਹੀਂ, ਨੇੜਿਓਂ ਫਾਲੀ ਥੋੜਾ ਜਿਹਾ ਚੰਗਾ। ਲੈ ਸੱਜਣੋ, ਜਦੋਂ ਤੁਰੂਗੀ ਨਾ ਇਹਦੀ ਜੱਜਮੈਂਟ ਕਰ ਲਿਓ। ਉਹੀ ਗੱਲ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਉਚਾਈ ਲੰਬਾਈ ਜਿਹੜੀ ਪਿੱਠ ਪੁੜੇ ਦੀ ਬਣਾਵਟ ਆ ਨਾ, ਇਹਦੀ ਬੈਕ ਤੋਂ ਜਿਹੜੀ ਆ ਚੜਾਈ ਹੈ ਨਾ ਸੱਜਣੋ, ਇਹਦੇ ਪਿੱਠ ਪੁੜੇ ਦੀ ਕਾਬਲੇ ਤਾਰੀਫ ਚੜਾਈ ਆ ਝੋਟੀ ਦੀ।
ਆ ਜਾ ਇੱਧਰ ਆ ਜਾ
ਕਿਉਂਕਿ ਜੇ ਆਪਾਂ ਕਹਿ ਦਈਏ ਪੂਰੀਆਂ ਡਬਲ ਝੋਟੀਆਂ ਚ ਆਉਂਦੀ ਆ ਝੋਟੀ। ਜੇ ਆਪਾਂ ਗੱਲ ਕਰ ਲਈਏ ਵੀ ਚੰਗੇ ਜਾਨਵਰ, ਜਿਵੇਂ ਆਪਾਂ ਕਹਿ ਦਿੰਦੇ ਨਾ ਡਬਲ ਜਾਨਵਰ ਆ, ਪੂਰਾ ਪੂਰੇ ਡਬਲ ਜਾਨਵਰਾਂ ਦੇ ਵਿੱਚ ਆਉਂਦੀ ਹੈ। ਇਥੋਂ ਬੈਕ ਤੋਂ ਪਿੱਠ ਪੁੜਾ ਦੇਖ ਸਕਦੇ ਹੋ, ਪੂਰਾ ਡਬਲ ਹੈ ਝੋਟੀ ਦਾ, ਚੜਾਈ ਬਹੁਤ ਜ਼ਿਆਦਾ ਹੈ। ਤੇ ਇੱਥੇ ਤੋਂ ਨਾ ਸੱਜਣੋ ਤੁਸੀਂ ਇਹਦੀ ਲੰਬਾਈ ਦੇਖ ਸਕਦੇ ਹੋ, ਪੂਰੀ ਹੈਵੀ ਹੈਵੀ ਬਫੈਲੋ ਹੈ, ਹੈਵੀ ਝੋਟੀ ਹੈ ਜਿਵੇਂ ਆਪਾਂ ਕਹਿ ਦਿੰਦੇ ਹੁੰਨੇ ਆ। ਕਿਉਂਕਿ ਇੱਕ ਵਾਰ ਨਾ ਲੇਵਾ ਤੁਹਾਨੂੰ ਮੈਂ ਨੇੜਿਓਂ ਦਿਖਾ ਦੇਣਾ। ਇੱਧਰ ਤੋਂ ਸੱਜਣੋ ਅੱਗੇ ਤੋਂ ਥਣ ਥਣੋਟ ਦੇਖ ਸਕਦੇ ਹੋ, ਅੱਗਿਓਂ ਵੀ ਚੰਗਾ ਥਣ ਥਣੋਟ ਹੈ। ਜੇ ਮੈਂ ਗੱਲ ਕਰ ਲਾਂ ਨਾ ਥੋੜੀ ਜੀ ਝੋਟੀ ਜਿਵੇਂ ਆਪਾਂ ਕਹਿ ਦਿੰਦੇ ਆ ਬੰਦ ਲੇਵੇ ਦੀ ਲਾ ਲਓ, ਥੋੜੀ ਜਿਹੀ ਟਾਈਟ ਲੇਵੇ ਦੀ ਲਾ ਲਓ, ਉਹ ਚੀਜ਼ ਹੈ। ਕਿਉਂਕਿ ਜਿਹੜਾ ਸੱਜਣੋ ਬੰਦ ਲੇਵੇ ਦਾ ਜਾਨਵਰ ਹੁੰਦਾ ਨਾ, ਉਹਦੇ ਦੁੱਧ ਦੀ ਕੁਆਲਿਟੀ ਵੀ ਚੰਗੀ ਹੁੰਦੀ ਹੈ, ਚੰਗੀ ਮਾਤਰਾ ਹੁੰਦੀ ਹੈ। ਕਿਉਂਕਿ ਬੰਦ ਲੇਵੇ ਦੇ ਜਾਨਵਰ ਦਾ ਆਈਡੀਆ ਨਹੀਂ ਹੁੰਦਾ ਸੱਜਣੋ ਕੋਈ ਕਿੰਨਾ ਕੁ ਦੁੱਧ ਪਾ ਦੇ।
ਬਾਈ। ਇਹਦੇ ਨਾ ਪਾਈਪਾਂ ਵੀ ਪੂਰੀਆਂ ਡਬਲ ਆ ਦੋਨੇ ਸਾਈਡਾਂ ਤੇ, ਦੁੱਧ ਵਾਲੀਆਂ ਪਾਈਪਾਂ ਨਾ ਦੋਨੇ ਸਾਈਡਾਂ ਤੇ ਪੂਰੀਆਂ ਡਬਲ ਆ।
ਠੀਕ ਹੈ ਗੱਲ, ਨਹੀਂ ਉਹੀ ਗੱਲ ਹੈ ਵੀ ਉਚਾਈ ਲੰਬਾਈ ਦੀ ਸੱਜਣੋ ਵੀਡੀਓ 'ਚ ਤੁਹਾਨੂੰ ਉੱਨੀ ਲੱਗੂਗੀ, ਪਰ ਜੋ ਨੇੜੇ ਆ ਕੇ ਦੇਖੋਗੇ ਨਾ ਇੱਕੀ ਲੱਗੂ ਝੋਟੀ। ਉਹ ਗੱਲ ਨਹੀਂ ਹੋਊਗੀ ਵੀ ਆਪਾਂ ਜੇ ਇਹਨੂੰ ਇੱਕੀ ਕਹਾਂਗੇ ਸੋਨੂੰ ਉੱਨੀ ਲੱਗੂਗੀ, ਛੋਟੀ ਲੱਗੂਗੀ, ਥੋੜੀ ਬਹੁਤੀ ਵੱਡੀ ਏ ਲੱਗੂਗੀ, ਛੋਟੀ ਨਹੀਂ ਲੱਗੂ, ਕਿਉਂਕਿ ਆਪਣੀ ਆਦਤ ਨਹੀਂ ਹੈਗੀ ਵੀ ਛੋਟੇ ਜਾਨਵਰ ਨੂੰ ਕੈਮਰਾ ਫਲੈਟ ਕਰਕੇ ਵੱਡਾ ਦਿਖਾ ਦਈਏ।
ਨਹੀਂ ਬਾਈ, ਲੰਬਾਈ ਬਹੁਤ ਜ਼ਿਆਦਾ ਹੈ ਇਹਦੀ, ਲੰਬਾਈ ਤਾਂ ਇੰਨੀ ਮੈਂ ਦੇਖੀ ਨਹੀਂ
ਤੇ ਬਾਕੀ ਨਾ ਬੱਚੇ ਲਾ ਕੇ ਤੁਹਾਨੂੰ ਆਪਾਂ ਇਹਦੀਆਂ ਧਾਰਾਂ ਵੀ ਮਾਰ ਕੇ ਦਿਖਾਵਾਂਗੇ, ਝੋਟੀ ਪਾਸ ਕਰਾ ਕੇ ਦਿਖਾ ਦਾਂਗੇ, ਕਿਉਂਕਿ ਚੋਣੀ ਤੁਸੀਂ ਨੇ ਆ, ਜਿਹੜੇ ਸੱਜਣ ਨੂੰ ਪਸੰਦ ਆਊਗੀ ਦੋ ਡੰਗ ਚਾਰ ਡੰਗ ਚੋ ਕੇ ਲੈ ਜਿਓ। ਅੱਜ ਹੁਣ ਆਪਾਂ ਦੋ ਨੰਬਰ ਵਾਲੀ ਝੋਟੀ ਤੇ ਲੈ ਕੇ ਚੱਲਦੇ ਆ। ਇਹਦਾ ਹੈਗਾ ਸੱਜਣੋ ਪਹਿਲਾ ਸੂਆ ਤੇ ਕੱਦ ਕਾਠ ਇਹਦਾ ਵੀ ਪਹਿਲੇ ਸੂਏ ਦੇ ਹਿਸਾਬ ਨਾਲ ਚੰਗਾ, ਤੇ ਥਣ ਥਣੌਟ ਸੱਜਣੋ ਜੇ ਮੈਂ ਗੱਲ ਕਰਾਂ ਇਹਦਾ ਵੀ ਥਣ ਥਣੌਟ ਚੰਗਾ ਲੱਗਿਆ। ਤੇ ਬਾਕੀ ਇੱਕ ਗੱਲ ਤੁਹਾਨੂੰ ਦੱਸ ਦਣਾ, ਆ ਸਿੰਗ ਦਿਖਾ ਦੇ ਇੱਕ ਪਾਸੇ ਦਾ, ਇੱਕ ਇੱਕ ਸਿੰਗ ਇਹਦਾ ਜ਼ਰੂਰ ਟੁੱਟਿਆ ਹੋਇਆ, ਉਹ ਚੀਜ਼ ਆਪਾਂ ਓਹਲਾ ਨਹੀਂ ਰੱਖਦੇ, ਕਿਉਂਕਿ ਵੀਡੀਓ ਦੇ ਮਾਧਿਅਮ ਰਾਹੀਂ ਆਪਾਂ ਹਰੇਕ ਚੀਜ਼ ਜਾਨਵਰ ਦੀ ਜਿੱਥੇ ਤੱਕ ਮਤਲਬ ਆਪਾਂ ਨੂੰ ਆਈਡੀਆ ਆਉਂਦਾ ਆਪਾਂ ਦਿਖਾਉਣੇ ਆ, ਕੋਈ ਓਹਲੇ ਵਾਲੀ ਗੱਲ ਨਹੀਂ ਰੱਖਦੇ।
ਸਿੰਘ ਬਾਈ ਟੁੱਟਿਆ ਵਾ ਜ਼ਰੂਰ। ਹਾਂ,
ਇਹਦਾ ਸੂਆ ਪਹਿਲਾ ਸੂਆ ਬਾਈ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਪਹਿਲਾ ਸੂਆ ਵੀਰੇ, ਇਹਨੂੰ ਹੋ ਗਏ ਬਾਰਾਂ ਦਿਨ ਹੋ ਗਏ ਅੱਜ ਇਹਨੂੰ। ਆ ਕੱਟਾ ਹੈ ਮਗਰ ਇਹਦੇ।
ਅੱਛਾ ਬਾਰਾਂ ਦਿਨ ਹੋ ਗਏ। ਆਹ ਬੱਚੇ ਤੇ ਵੀ ਮਾਰਦੀ ਕੈਮਰਾ। ਆਹ ਸੱਜਣੋ ਇਹਦੇ ਮਗਰ ਕੱਟਾ, ਇੱਕ ਨੰਬਰ ਵਾਲੀ ਮਗਰ ਕੱਟੀ ਆ। ਤੇ ਦੰਦਾਂ 'ਚ ਬਾਈ ਕਿਵੇਂ ਆ ਇਹ?
ਇਹ ਦੰਦਾਂ 'ਚ ਚਾਰ ਆ ਵੀਰੇ।
ਅੱਛਾ ਚਾਰ ਦੰਦ ਆ, ਪਹਿਲਾ ਸੂਆ। ਲਿਆ ਲਿਆ ਝੋਟੀ ਤੇ ਮਾਰ ਦੇ ਇਧਰ। ਤੇ ਕਾਟਿੰਗ ਕੁਟਿੰਗ ਕਰਕੇ ਬਣਾ ਰੱਖੀ ਆ, ਗੱਲਬਾਤ ਵਧੀਆ।
ਓਏ ਫਿਰ ਕਟਿੰਗ ਦਾ ਤੁਹਾਨੂੰ ਹਰਿਆਣੇ ਵਾਲੇ ਤੁਹਾਨੂੰ ਪਤਾ ਹੀ ਆ ਉਹ ਤਾਂ।
ਅੱਛਾ ਸੱਚੋ ਲੈ ਕੇ ਕਿਹੜੇ ਏਰੀਏ ਚੋਂ ਆਏ ਵੀ ਆਪਾਂ ਪੁੱਛਣਾ ਭੁੱਲ ਗਏ।
ਇਹ ਇਹ ਆਪਣੇ ਵੀਰੇ ਹਿਸਾਰ ਤੇ ਰੋਹਤਕ ਦੇ ਸੰਨ ਚ ਇੱਕ ਸਿੰਘਵਾਂ ਖਾਸ ਤੇ ਇੱਕ ਗੱਦੀ ਖੇੜੀ ਆ ਪਿੰਡ, ਤੇ ਗੱਦੀ ਖੇੜੀ ਆ।
ਅੱਛਾ ਸਿੰਘਵਾ ਖਾਸ ਤੇ ਗੱਦੀ ਖੇੜੀ ਪਿੰਡ ਨੇ ਹਰਿਆਣੇ ਦੇ, ਮੇਰਾ ਖਿਆਲ ਹੈ ਪਿੰਡ ਵੀ ਸੱਜਣੋਂ ਮਸ਼ਹੂਰ ਪਿੰਡ ਨੇ ਹਰਿਆਣੇ ਦੇ।
ਹਾਂਜੀ,
ਤੇ ਇਹਦੇ ਥੱਲੇ ਦੁੱਧ ਕਿੰਨਾ ਤਿਆਰ ਆ?
ਇਹਦੇ ਵੀਰੇ ਹੈਗਾ ਬਾਰਾਂ ਕਿੱਲੋ, ਹੁਣ ਦੇਵਾਂਗੇ ਆਪਾਂ।
ਬਾਰਾਂ ਕਿਲੋ ਤਿਆਰ ਆ।
ਹਾਂ, ਦੇਵਾਂਗੇ ਆਪਾਂ ਵੀਰੇ ਚੋ ਕੇ।
ਅੱਛਾ ਦੋ ਡੰਗ ਚਾਰ ਡੰਗ ਇਹਦੀ ਵੀ ਤਸੱਲੀ ਕਰਾ ਕੇ ਦੇਵਾਂਗੇ।
ਹਾਂ, ਪਰ ਆਪਾਂ ਜਦੋਂ ਕਹਿਤਾ ਵੀਰੇ ਅਗਲੇ ਨੇ ਰੁਪਈਏ ਲਾਉਣੇ ਹਨਾ, ਅਗਲਾ ਤਸੱਲੀ ਕਰੇ ਜਮਾਂ, ਜਦੋਂ ਮਨ ਦੀ ਸੰਤੁਸ਼ਟੀ ਹੋ ਜਾਏ ਨਾ ਉਦੋਂ ਲੈ ਕੇ ਜਾਵੇ।
ਹਾਂਜੀ ਇੱਕ ਵਾਰੀ ਖੋਲ ਕੇ ਹਾਂ ਤੋੜ ਕੇ ਦਿਖਾ ਦੇ ਇਹਨੂੰ।
ਲੈ ਸੱਜਣੋ, ਜਦੋਂ ਤੁਰੂਗੀ ਜੱਜਮੈਂਟ ਕਰ ਲਿਓ। ਜੇ ਇਹਦੇ ਵੀ ਨਾ ਮੂੰਹ ਮੱਥੇ ਦੀ ਗੱਲ ਕਰਾਂ, ਕਿਉਂਕਿ ਇਹ ਵੀ ਮੋਹਰਾ ਚ ਆ, ਚੰਗੀ ਕੁਆਲਿਟੀ ਦੀ ਆ, ਸਿੰਗ ਜ਼ਰੂਰ ਇੱਕ ਇਹਦਾ ਟੁੱਟਿਆ ਹੋਇਆ, ਪਰ ਹੋਰ ਕਿਸੇ ਪਾਸਿਓਂ ਜੇ ਮੈਂ ਗੱਲ ਕਰਾਂ ਸੱਜਣੋ, ਝੋਟੀ ਹੱਥ ਨਹੀਂ ਧਰਾਉਂਦੀ, ਕਿਉਂਕਿ ਚੰਗੀ ਆ। ਇਹਦੇ ਪਿੱਠ ਪੁੜੇ ਦੀ ਚੜਾਈ ਵੀ ਚੰਗੀ ਆ, ਕੱਦ ਕਾਠ ਇਹਦਾ ਵੀ ਚੰਗਾ ਤੇ ਥਣ ਥਣੌਟ ਵੀ ਸੱਜਣੋ ਇਹ ਝੋਟੀ ਨੂੰ ਚੰਗਾ ਲੱਗਿਆ। ਬਾਕੀ ਤੁਰਦੀ ਦੀ ਨਾ ਤੁਸੀਂ ਜੱਜਮੈਂਟ ਕਰ ਲਿਓ ਇੱਕ ਵਾਰੀ। ਬਾ ਕਮਾ ਲਓ ਜੀ। ਤੇ ਜੇ ਗੱਲ ਕਰਾਂ ਨਾ, ਬਾਈ ਨੇ ਕਟਿੰਗ ਕੁਟਿੰਗ ਕਰਕੇ ਬਣਾ ਰੱਖੀ ਆ ਗੱਲਬਾਤ, ਪਤਾ ਨਹੀਂ ਉਧਰੋਂ ਕਟਿੰਗ ਹੋ ਕੇ ਆਈ ਆ, ਪਤਾ ਨਹੀਂ ਬਾਈ ਨੇ ਕਰੀ ਆ ਉਰੇ ਆ ਕੇ, ਪਰ ਝੋਟੀ ਇਹ ਵੀ ਸਾਫ਼ ਆ ਸੱਜਣੋ। ਥਣ ਥਣੌਟ ਇਹਨੂੰ ਵੀ ਚੰਗਾ ਲੱਗਿਆ। ਇੱਕ ਵਾਰ ਨਾ ਅੱਗੇ ਤੋਂ ਨੇੜੇ ਤੋਂ ਥਣ ਥਣੌਟ ਤੁਹਾਨੂੰ ਮੈਂ ਦਿਖਾ ਦੂੰਗਾ ਇਹਦਾ, ਤੇ ਕਿਉਂਕਿ ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ ਤੇ ਵਧੀਆ ਚੰਗਾ ਥਣ ਲੱਗਿਆ ਇਹਨੂੰ। ਤੇ ਲੰਬਾਈ ਕੱਦ ਕਾਠ ਇਹਦਾ ਵੀ ਸੱਜਣੋ ਚੰਗਾ, ਚੰਗੇ ਪਿੱਠ ਪੁੜੇ ਦੀ ਹੈ। ਲੈ ਇਹਦੇ ਬਾਰੇ ਵੀ ਹੁਣ ਬਾਈ ਨੂੰ ਆਪਾਂ ਪੁੱਛ ਲੈਂਦੇ ਆ ਤੇ ਰੇਟ ਵੀ ਦੋਹਾਂ ਦਾ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਇਹਦੇ ਥੱਲੇ ਬਾਰਾਂ ਕਿਲੋ ਤਿਆਰ ਹੈ।
ਹਾਂ ਵੀਰੇ, ਬਾਰਾਂ ਕਿਲੋ।
ਅੱਛਾ, ਇਹ ਆਪਾਂ ਕਿੰਨੇ ਕੁ ਦੀ ਛੱਡ ਦਾਂਗੇ ਜਮੀ ਲਾਸਟ?
ਇਹ ਵੀਰੇ ਆਪਾਂ ਬਾਨਵੇਂ ਦੀ ਦੇ ਦਾਂਗੇ, ਬਾਨਵੇਂ ਦੀ ਦੇ ਦਾਂਗੇ।
ਹੈ ਬਾਨਵੇਂ ਜ਼ਿਆਦੇ ਹੈ
ਨਹੀਂ ਨਹੀਂ, ਮੈਂ ਹੁਣ ਤਾਂ ਤੁਹਾਨੂੰ ਪਤਾ ਹੁਣ ਤਾਂ ਭਾਲੀ ਨਹੀਂ ਹੁੰਦੀ ਭਰਾਵਾ, ਬਹੁਤ ਮੁਸ਼ਕਲ ਨਾਲ ਲੈ ਕੇ ਆਇਆ ਸੋਇਆ ਪਸ਼ੂ, ਹੁਣ ਚੱਲ ਪਿਆ ਕੰਮ ਹੁਣ।
ਨਾ, ਉਹ ਉਹ ਤਾਂ ਉਹ ਤਾਂ ਠੀਕ ਆ ਗੱਲ। ਉਹ ਖਰ ਪਹਿਲਣ ਥੱਲੇ ਬਾਰਾਂ ਕਿਲੋ ਦੁੱਧ ਵੀ ਹੋ ਜਾਣਾ ਸੱਜਣੋ ਚੰਗਾ।
ਹਾਂ
ਜਮੀ ਦੱਸ ਦੇ, ਜਮੀ ਰੱਸਾ ਵੱਢਣ ਵਾਲੀ ਗੱਲ ਨਹੀਂ, ਜਮੀ ਜਮੀ ਫਿਕਸ ਰੇਟ ਹੀ ਕਰਦੇ ਹੈ।
ਪਰ ਜਮਾ ਸਹੀ ਦੱਸਤਾ ਆਪਾਂ, ਨੱਬੇ ਨੱਬੇ ਦੀ ਦੇ ਦਾਂਗੇ, ਨੱਬੇ ਦੀ।
ਨੱਬੇ ਜੋ ਛੋਟ ਛੱਪਾ ਮਾਨਤਾ ਨਾਲ ਆਏਗਾ ਇਹਦਾ ਕਰਾਂਗੇ।
ਹਾਂ, ਮਾਨ ਤਾਨ ਕਰ ਦਾਂਗੇ ਜ਼ਰੂਰ। ਹਾਂ,
ਲੈ ਸੱਜਣੋ, ਨੱਬੇ ਹਜ਼ਾਰ ਚੋਂ ਨਾ ਛੋਟ ਛੱਪਾ ਹੋਊਗਾ, ਮਾਨਤਾ ਨਾਲ ਹੀ ਸੱਜਣ ਦਾ ਹੋਊਗਾ। ਤੇ ਬਾਕੀ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਰੇਟ ਹੋ ਜਾਣਾ ਹੁੰਦਾ, ਕੋਈ ਗੱਲ ਨਹੀਂ
ਕਿਉਂਕਿ ਬਾਈ ਪਕਾਈ ਕਰਕੇ ਪਸ਼ੂ ਲੱਭਦਾ ਹੁਣ, ਐਂ ਤਾਂ ਲੱਭਦਾ ਨਹੀਂ ਗਾ ਨਾ ਸੋਇਆ ਪਸ਼ੂ।
ਨਾ। ਉਹ ਤਾਂ ਗੱਲ ਠੀਕ ਹੈ ਤੇਰੀ
ਹਾਂ, ਖਰਚਾ ਵੀ ਹੋ ਜਾਂਦਾ ਐਡੀ ਦੂਰੋਂ ਪਸ਼ੂ ਲਿਆਉਣਾ, ਜੇ ਕੱਲ੍ਹ ਨੂੰ ਕੋਈ ਪਸ਼ੂ ਦੀ ਪ੍ਰੋਬਲਮ ਆ ਜੇ, ਮਤਲਬ ਮੇਰਾ ਹੀ ਪਸ਼ੂ ਹੋ ਜਾਊਗਾ ਨਾ।
ਨਾ, ਉਹ ਤਾਂ ਹੈ ਫਿਰ ਇਹਦਾ ਸਾਹ ਵਾਲੀ ਚੀਜ਼ ਆ, ਮਤਲਬ ਇਹਦੀ ਕੋਈ ਆਪਾਂ ਕਹਿ ਦਈਏ ਵਿੱਚ ਤਾਂ ਵੜ ਨਹੀਂ ਸਕਦੇ ਹਨਾ ਪਸ਼ੂ ਦੇ, ਉਹ ਤਾਂ ਹਰੇਕ ਬੰਦਾ ਆਪਣੀ ਸਮਝ ਨਾਲ ਹੀ ਜਾਨਵਰ ਲੈਂਦਾ।
ਹਾਂ ਹਾਂ, ਬਿਲਕੁਲ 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 ਸਹੀ ਗੱਲ ਹੈ,
ਲੈ ਇੱਕ ਵਾਰੀ ਨਾ ਆਪਾਂ ਬੱਚਾ ਲਾ ਕੇ ਦਿਖਾ ਦਈਏ ਇਹਨੂੰ।
ਬਿਲਕੁਲ ਬਿਲਕੁਲ। ਹਾਂ ਵੀਰੇ, ਦੋਨਾਂ ਦੇ ਦਿਖਾ ਦਿੰਦੇ।
ਲੈ ਛੱਡ ਕੱਟਾ ਇਹਦਾ ਫਿਰ, ਉਹਦਾ ਵੀ ਉਹਦਾ ਵੀ ਛੱਡ ਲਾ ਬਾਈ। ਲੈ ਦੋਹਾਂ ਦੇ ਨਾ ਬੱਚਾ ਲਾ ਕੇ ਪਸਮਾ ਪਸਮਾ ਪਸਮੂ ਕੇ ਥਣ ਕਿੱਦਾਂ ਦਾ ਬਣਦਾ ਤੇ ਧਾਰ ਪੋਲੀ ਕਰੜੀ ਉਹ ਆਪਾਂ ਸੱਜਣ ਨੂੰ ਦਿਖਾ ਦਾਂਗੇ। ਬਾਕੀ ਤੁਸੀਂ ਦੋ ਡੰਗ ਦੁੱਧ ਦੀ ਤਸੱਲੀ ਕਰਕੇ ਬਾਈ ਕੋਲ ਆ ਕੇ ਲੈ ਜਿਓ। ਉਹ ਬਾਈ ਕਹਿੰਦਾ ਇਹੀ ਜੀ ਗੱਲ ਨਹੀਂ, ਆਪਾਂ ਦੋ ਡੰਗ ਚਾਰ ਡੰਗ ਪੂਰੀ ਤਸੱਲੀ ਕਰਾ ਕੇ ਦੇਵਾਂਗੇ। ਉਹਦਾ ਵੀ ਛੱਡ ਲਾ ਬਾਈ,
ਹਾਂ, ਹੁਣ ਉਰੇ ਨੂੰ ਕਰ ਲਾ ਪਹਿਲਾਂ,
ਉਰਲੇ ਪਾਸੇ ਨੂੰ ਕਰ ਲੈ ਝੋਟੀ ਨੂੰ।
ਉਰਲੀ ਸਾਈਡ ਨੂੰ ਕਰ ਲਾ ਕੋਈ।
ਲੈ ਸੱਜਣੋ, ਇੱਕ ਨੰਬਰ ਵਾਲੀ ਝੋਟੀ ਆ ਗਈ, ਇਹਦਾ ਬੱਚਾ ਆਪਾਂ ਥੋੜਾ ਜਿਹਾ ਪਹਿਲਾਂ ਛੱਡ ਲਿਆ ਤੇ ਲੈ ਇਹਦੀਆਂ ਨਾ ਤੁਹਾਨੂੰ ਹੁਣ ਇੱਕ ਵਾਰੀ ਤੋੜ ਕੇ ਦਿਖਾ ਦਾਂਗੇ ਆਪਾਂ ਹਨਾ। ਬੰਦੇ ਬਾਈ ਇੱਧਰ ਨੂੰ ਬੰਦੇ ਆ ਗਈ ਇਹ ਵੀ, ਇਹਦੇ ਵੀ ਮੂਹਰੇ ਬੰਦੇ ਬੱਚਾ। ਲੈ ਸੱਜਣੋ, ਝੋਟੀਆਂ ਦੋਨੇ ਆ ਗਈਆਂ। ਇੱਕ ਵਾਰੀ ਨਾ ਮੈਂ ਕੱਲੀ ਕੱਲੀ ਤੋੜ ਕੇ ਦਿਖਾ ਦੂੰਗਾ, ਥੋੜਾ ਜਿਹਾ ਜਗ੍ਹਾ ਦਾ ਵਾਸਾ ਨਹੀਂ, ਜੋੜੇ ਹੀ ਤੋੜ ਕੇ ਦਿਖਾਣਾ ਤੁਹਾਨੂੰ ਮੈਂ। ਪਹਿਲਾਂ ਆ ਆਹੀ ਤੋੜ ਦੇ ਬਾਈ ਇੱਕ ਨੰਬਰ ਵਾਲੀ। ਲੈ ਪਸਮਾ ਕੇ ਜੇ ਮੈਂ ਗੱਲ ਕਰਾਂ ਨਾ ਸੱਜਣੋ, ਥਣ ਐਨ ਕੱਢਿਆ ਝੋਟੀ ਨੇ ਪੂਰਾ ਟੌਪ ਦਾ, ਕਿਉਂਕਿ ਜਦੋਂ ਪਸਮਾ ਲੈਂਦੇ ਨਾ ਜਾਨਵਰ ਨੂੰ ਆਪਾਂ ਰੰਗ ਰੂਪ ਹੀ ਉਹਦਾ ਹੋਰ ਹੋ ਜਾਂਦਾ। ਥਣ ਵੀ ਚੰਗਾ ਕੱਢਿਆ ਪੂਰਾ। ਇੱਕ ਵਾਰ ਨੇੜੇ ਤੋਂ ਤੁਰਦੀ ਨੂੰ ਦੇਖ ਲਿਓ।
ਥਣ ਦੇਖ ਸਕਦੇ ਹੋ ਸੱਜਣੋ, ਪੂਰਾ ਟੌਪ ਦਾ ਬਣਾਇਆ। ਬਾਕੀ ਜਦੋਂ ਨਾ ਝੋਟੀ ਰੁਕੂਗੀ ਉੱਥੇ ਜਾ ਕੇ ਦਿਖਾਊਂਗਾ, ਤੇ ਜੁੜੇ ਰਹੋ ਵੀਡੀਓ ਨਾਲ। ਆਪਾਂ ਵੱਡੀ ਝੋਟੀ ਦਾ ਰੇਟ ਵੀ ਕਰਾਵਾਂਗੇ ਬਾਈ ਤੋਂ ਵੀਡੀਓ 'ਚ, ਤੇ ਇਹਦੀਆਂ ਵੀ ਧਾਰਾਂ ਮਾਰ ਕੇ ਤੁਹਾਨੂੰ ਆਪਾਂ ਦਿਖਾਵਾਂਗੇ। ਲੈ ਇੱਥੇ ਤੋਂ ਥਣ ਦੇਖ ਸਕਦੇ ਹੋ, ਤੇ ਆਪਸ 'ਚ ਨਾ ਸੱਜਣੋ ਜੇ ਗੱਲ ਕਰਾਂ ਮੈਂ, ਥਣਾਂ ਦਾ ਗੈਪ ਵੀ ਚੰਗਾ ਹੈ, ਤੇ ਥਣ ਵੀ ਐ ਜਿਹੜਾ ਕਹਿ ਦਿੰਦੇ ਨੇ ਨਾ ਆਪਾਂ ਸਿਰੇ ਵਾਲਾ ਥਣ, ਜਿਹੜੇ ਥਣ ਦੀ ਆਪਾਂ ਸਿਫਾਰਸ਼ ਤੁਹਾਨੂੰ ਕਰਦੇ ਹੁੰਨੇ ਆ ਵੀ ਜੜ ਮਜ਼ਬੂਤ ਤੇ ਥੱਲੇ ਤੋਂ ਤਿੱਖਾ। ਲੈ ਬਾਈ ਇਹਦੀਆਂ ਧਾਰਾਂ ਮਾਰ ਕੇ ਦਿਖਾ ਦੇ ਪਹਿਲਾਂ, ਇੱਧਰ ਨੂੰ ਕਰ ਲਾ। ਤਾਂ ਸੱਜਣੋ ਕੈਮਰੇ ਤੋਂ ਨਾ ਥੋੜਾ ਜਿਹਾ ਡਰਦੀ ਆ ਝੋਟੀ।
ਨਹੀਂ ਨਹੀਂ ਬਸ ਠੀਕ ਹੈ,
ਹਾਂ, ਬੋਝ ਕੇ ਜੇ ਬਹਿ ਜਾ, ਕੋਈ ਗੱਲ ਨਹੀਂ,
ਠੀਕ ਹੈ। ਬਹਿ ਬਹਿ ਬਹਿ, ਕੁਛ ਨਹੀਂ ਕਹਿੰਦੀ, ਕੋਈ ਧਾਰ ਦੇ ਦੇ, ਧਾਰ ਦੇ ਦੇਈਦੀ ਹੁੰਦੀ ਹੈ, ਦੇ ਦੇ ਧਾਰ।
ਧਾਰ ਦੇ ਦੇ, ਧਾਰ ਦੇ ਦੇ।
ਹੂੰ
ਜੇ ਗੱਲ ਕਰਾਂ ਨਾ ਸੱਜਣੋ ਆਪਣੇ ਕੈਮਰੇ ਤੇ ਜਦੋਂ ਬੋਲਦੇ ਆ ਥੋੜਾ ਜਿਹਾ ਡਰਦੀ ਆ।
ਹਾਂ
ਧਾਰਾਂ ਆਪਾਂ ਇਹਦੀਆਂ ਹੁਣ ਦਿਖਾ ਦਾਂਗੇ ਤੁਹਾਨੂੰ ਪਾਸ ਕਰਾ ਕੇ।
ਬਸ।
ਖੜੀ ਮੂਰੇ ਮਾੜਾ ਜਿਹਾ ਡਰ ਨਾ ਜਾਵੇ।
ਨਾ ਨਾ ਡਰਦੇ ਨਹੀਂ, ਲਾ ਲਓ ਲਾ ਲਓ ਲਾ ਲਓ ਲਾ ਲਓ ਲਾ ਲਓ।
ਲੈ ਥਣ ਤਾਂ ਨਾ ਧਾਰ ਤਾਂ ਹੀ ਗੱਲ ਕਰਾਂ ਸੱਜਣੋ ਐਨ ਪੈਂਦੀ ਆ ਪੂਰੀ ਮੋਟੀ, ਅਗਲੇ ਥਣਾਂ ਚੋਂ ਮਾਰ ਦੇ। ਕਿਵੇਂ ਆ, ਕਰੜੀ ਤਾਂ ਨਹੀਂ? ਲੈ ਸੱਜਣੋ ਕੋਈ ਸ਼ਰਲਾ ਛਿੱਟਾ ਨਹੀਂ, ਜੇ ਮੈਂ ਗੱਲ ਕਰਾਂ ਐਨ ਪੂਰੀ ਮੋਟੀ ਧਾਰ ਪੈਂਦੀ ਆ।
ਧਾਰ ਤਾਂ ਬਹੁਤ ਪੋਲੀ ਆ,
ਹੁਣ ਪਿਛਲਿਆਂ ਚੋਂ ਮਾਰ ਦੇ ਦੁਬਾਰੀ।
ਇਹਦਾ ਸਮਰਸੀ ਵਾਲੀ ਆ, ਸਮਰਸੀ ਵਾਲੀ ਆ ਦੋਨੇ।
ਮੈਂ ਧਾਰ ਜੇ ਮੈਂ ਗੱਲ ਕਰਾਂ ਸੱਜਣੋ ਪੂਰੀ ਮੋਟੀ ਧਾਰ ਪੈਂਦੀ ਆ। ਹੁਣ ਆਪਾਂ ਦੋ ਨੰਬਰ ਵਾਲੀ ਝੋਟੀ ਤੇ ਲੈ ਕੇ ਚੱਲਦੇ ਆ, ਉਹ ਵੀ ਦਿਖਾਉਣੇ ਆ, ਉਹਦੀਆਂ ਵੀ ਧਾਰਾਂ ਮਾਰ ਕੇ ਦਿਖਾਉਣੇ ਆ ਤੁਹਾਨੂੰ। ਲੈ ਝੋਟੀ ਨਾ ਸੱਜਣੋ ਇਹ ਵੀ ਆ ਗਈ, ਥਣ ਥਣੋਟ ਇੱਕ ਵਾਰ ਦੇਖ ਸਕਦੇ ਹੋ ਨੇੜੇ ਤੋਂ, ਡਰਦੀ ਆ ਥੋੜਾ ਜਿਹਾ।
ਉਹ ਕੱਟੇ ਨੂੰ ਛੱਡ ਲਿਆ ਸੀ,
ਜੇ ਮੈਂ ਗੱਲ ਕਰਾਂ ਥਣ ਇਹਨੂੰ ਵੀ ਪੂਰਾ ਟੌਪ ਦਾ ਲੱਗਿਆ, ਇੱਕ ਵਾਰੀ ਤੋੜ ਕੇ ਦਿਖਾ ਦਾਂਗੇ ਆ, ਤੇ ਫਿਰ ਇਹਦੀਆਂ ਵੀ ਨਾ ਸੱਜਣੋ ਤੁਹਾਨੂੰ ਵੀਡੀਓ ਦੇ ਵਿੱਚ ਹੀ ਆਪਾਂ ਧਾਰਾਂ ਮਰਵਾ ਕੇ ਦਿਖਾ ਦਾਂਗੇ, ਮਤਲਬ ਪਾਸ ਕਰਕੇ ਦਿਖਾ ਦਾਂਗੇ।
ਉਹ ਕੱਟੇ ਨੂੰ ਛੱਡਤਾ।
ਥੋੜਾ ਜਿਹਾ ਡਰਦੀ ਆ ਸੱਜਣੋ ਕੈਮਰੇ ਤੋਂ, ਕਈ ਵਾਰੀ ਨਾ ਜਾਨਵਰ ਡਰ ਜਾਂਦਾ। ਇੱਕ ਵਾਰ ਥਣ ਥਨੋਟ ਤੁਹਾਨੂੰ ਆਪਾਂ ਇਹਦਾ ਦਿਖਾ ਦਾਂਗੇ ਆ। ਆ ਸਾਈਡ ਜੀ ਕਿਵੇਂ ਲੱਗਦਾ, ਥੋੜਾ ਜਿਹਾ ਪਾਸਾ ਜਿਹਾ ਕਿਵੇਂ ਲੱਗਦਾ ਇਹਨੂੰ?
ਇਹ ਭਲਾਂ ਦਾ ਕਰਕੇ ਆ ਵੀਰੇ, ਕੋਈ ਬਾਹਲਾ ਉਹ ਨਹੀਂਗਾ।
ਅੱਛਾ ਅੱਛਾ, ਪਾਸਾ ਤਾਂ ਨਹੀਂ ਰੱਖਦੀ?
ਨਾ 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 ਜਮਾ, ਮੈਂ ਕਿਹਾ ਅਗਲਾ ਤਸੱਲੀ ਕਰੇ। ਚੱਲ ਵੀ ਦੇਖ ਲੈ,
ਅੱਛਾ ਲੈ ਬਹਿ ਜਾ ਬਾਈ, ਬੋਚ ਕੇ ਜੇ ਬਹਿ ਜਾ, ਕਈ ਵਾਰੀ ਡਰ ਜਾਂਦੀ ਐ।
ਬਹਿ ਬਹਿ ਬਹਿ, ਡਰਨਾ ਡਰੀ ਤਾਂ ਨਹੀਂ ਹੁੰਦਾ ਗਾ, ਕੁਛ ਨਹੀਂ ਕਹਿੰਦੀ ਇਹ ਤਾਂ।
ਲੈ ਸੱਜਣੋ ਥਣ ਦੀ ਤਾਂ ਜੇ ਗੱਲ ਕਰਾਂ ਨਾ, ਥਣ ਦੋਹੇ ਝੋਟੀਆਂ ਨੂੰ ਐਂ ਲੱਗਿਆ ਪੂਰਾ ਟੌਪ ਦਾ, ਤੇ ਪਸਮਾ ਕੇ ਥਣ ਇਹਨੇ ਵੀ ਸੱਜਣੋ ਚੰਗਾ ਕੱਢਿਆ। ਬਾਕੀ ਹੁਣ ਧਾਰਾਂ ਦੇਖਦੇ ਆ ਮਾਰ ਕੇ।
ਚੱਲ ਬਸ ਮਾਰ ਲਾ। ਇਹ ਤਾਂ ਬਸ ਵੀਰੇ ਉਹਦਾ ਕਰਕੇ ਹੀ ਘਟਿਆ ਦੁੱਧ ਥੋੜ੍ਹਾ ਥੋੜ੍ਹਾ, ਨਹੀਂ ਤਾਂ ਦੁੱਧ ਤਾਂ ਪੂਰਾ ਹੀ ਹੈ ਇਹਨਾਂ ਦੇ।
ਕਿਵੇਂ ਆ ਧਾਰ, ਪੋਲੀ ਹੈ?
ਉਹੀ ਨਾ ਕਹਿ ਦੀ ਕਿਤੇ ਹੈ। ਨਹੀਂ, ਧਾਰ ਸੱਜਣੋਂ ਵਧੀਆ ਮੋਟੀ ਪੈਂਦੀ ਆ। ਬਾਕੀ ਨਾ ਤੁਸੀਂ ਪਾਸ ਕਰਕੇ ਜ਼ਰੂਰ ਲੈ ਕੇ ਜਾਇਓ, ਮੈਂ ਇਹੀ ਗੱਲ ਕਹਿਣਾ ਹੁਣ। ਹੁਣ ਅਗਲੇ ਥਣਾਂ ਚੋਂ ਮਾਰ ਦੇ ਬਾਈ। ਲੈ ਧਾਰ ਸੱਜਣੋਂ ਇਹਦੀ ਵੀ ਮੋਟੀ ਪੈਂਦੀ ਆ ਪੂਰੀ। ਬਾਕੀ ਪਾਸ ਕਰਕੇ ਲਿਜਾਣਾ ਨਾ ਪਸ਼ੂ ਤੁਹਾਡਾ ਫਰਜ਼ ਹੁੰਦਾ, ਕਿਉਂਕਿ ਸੱਜਣੋਂ ਤੁਸੀਂ ਨੇ ਪੇਮੈਂਟ ਲਾਉਣੀ ਹੁੰਦੀ ਆ। ਦੋ ਡੰਗ ਚਾਰ ਡੰਗ ਚੋ ਕੇ ਲੈ ਜਾ ਕਰੋ ਜਾਨਵਰ ਨੂੰ। ਤੇ ਆਜੋ ਬਾਕੀ ਨਾ ਬਾਈ ਨਾਲ ਕਰਾਉਣਾ ਗੱਲਬਾਤ, ਇਹਦਾ ਵੀ ਮੈਂ ਫਿਕਸ ਜਿਹਾ ਰੇਟ ਕਰਾਉਣਾ, ਬਾਈ ਕੀ ਰੇਟ ਛੱਡੂਗਾ। ਲੈ ਸੱਜਣਾ, ਝੋਟੀ ਦੀਆਂ ਆਪਾਂ ਇਹਦੀਆਂ ਵੀ ਧਾਰਾਂ ਮਾਰ ਕੇ ਪਾਸ ਕਰ ਲਈ, ਠੀਕ ਹੈ। ਹੁਣ ਇਹਦਾ ਰੇਟ ਦੱਸ ਦੇ ਲੈਣ ਦੇਣ ਦਾ।
ਰੇਟ ਵੀਰੇ ਆਪਾਂ ਇੱਕ ਦਸ ਦੀ ਇੱਕੋ ਹੀ ਕਰਾਂਗੇ ਆਪਾਂ।
ਹਾਂ, ਅੱਛਾ, ਇੱਕੋ ਹੀ ਰੇਟ ਕਰਾਂਗੇ।
ਹੂੰ ਬਸ ਮਾਣ ਤਾਣ ਕਰ ਦਾਂਗੇ।
ਕਿੰਨੇ ਦੀ ਛੱਡ ਦਾਂਗੇ? ਇੱਕ ਦਸ ਚੋਂ?
ਹਾਂ, ਦਸ ਬਾਹਲਾ ਨਹੀਂ ਗਾ।
ਉਹ ਛੱਡ ਦੀ ਕਿਰਾਇਆ ਕੱਪਾ, ਕੋਈ ਦੂਰੋਂ ਆਉਂਦਾ ਬੰਦਾ ਹੈ।
ਹਾਂ, ਨਹੀਂ ਕਰਾਂਗੇ ਤਾਂ ਥੋੜਾ ਥੋੜਾ ਬਹੁਤਾ ਕਰਾਂਗੇ।
ਅੰਦਰ ਨਹੀਂ ਦਿੰਦਾ ਲੱਖ ਦੇ?
ਨਹੀਂ ਨਹੀਂ, ਲੱਖ ਦੇ ਅੰਦਰ ਤਾਂ ਐਡੀ ਵੱਡੀ ਮੱਝ ਯਾਰ ਕਿੱਥੇ ਮਿਲਦੀ ਹੈ?
ਅੱਛਾ, ਐ ਮਿਲਦੀ ਨਹੀਂ,
ਤੂੰ ਆਪ ਸਿਆਣਾ, ਨਹੀਂ ਮਿਲਦੀ ਵੀਰੇ, ਐਡੀ ਵੱਡੀ ਮੱਝ ਕਿੱਥੇ ਮਿਲਦੀ?
ਖਿੱਚ ਹੋ ਗਈ ਹੁਣ ਐ।
ਪੂਰੀ ਖਿੱਚ ਆ।
ਕਿੰਨੇ ਕੁ ਦੀ ਫਿਰ ਵੀ?
ਬਸ ਇੱਕ ਹਜ਼ਾਰ ਪੰਦਰਾਂ ਸੌ ਦੀ ਆਪਾਂ ਮਾਣ ਤਾਨ ਕਰ ਦਾਂਗੇ ਇਹ 'ਚੋਂ।
ਅੱਛਾ, ਉਹ ਕੋਈ ਗੱਲ ਨਹੀਂ ਸੱਜਣੋ, ਮਾਨਤਾਨ ਹੋ ਜਾਊਗਾ ਤੁਹਾਡਾ। ਬਾਈ ਨੂੰ ਨਾ ਫੋਨ ਮਿਲਾ ਲਓ ਇੱਕ ਵਾਰੀ। ਪਰ ਮੈਂ ਇੱਕ ਗੱਲ ਕਹਿਣਾ ਉਹਨਾਂ ਹਰੇਕ ਵੀਡੀਓ 'ਚ ਵੀ ਦੋ ਡੰਗ ਚਾਰ ਡੰਗ ਨਾ ਚੋ ਕੇ ਲੈ ਕੇ ਜਾਣ ਦਾ ਜਾਨਵਰ ਤੁਹਾਡਾ ਫਰਜ਼ ਬਣਦਾ, ਕਿਉਂਕਿ ਸੱਜਣੋ ਤੁਸੀਂ ਨੇ ਪੈਸੇ ਦੇਣੇ ਹੁੰਦੇ ਆ, ਕੋਈ ਵਪਾਰੀ ਨੇ ਕੋਈ ਫਟਿਆ ਨੋਟ ਨਹੀਂ ਲੈਣਾ ਹੁੰਦਾ। ਜਦੋਂ ਤੁਸੀਂ ਕਹਿ ਦੇਣਾ ਨਾ ਵੀ ਬਾਈ ਇੱਕ ਡੰਗ ਚੋ ਕੇ, ਜਾਂ ਕਈ ਵਾਰੀ ਫੋਨ ਤੇ ਜਾਨਵਰ ਮੰਗਾ ਲੈਂਦੇ ਹੋ, ਕਿਉਂਕਿ ਜੇ ਮਗਰੋਂ ਸਾਨੂੰ ਫੋਨ ਕਰਦਾ ਨੂੰ ਵੀ ਐਂ ਹੋ ਗਿਆ, ਉਹ ਠੱਗੀ ਦੇ ਜੇ ਆਪਾਂ ਗੱਲ ਕਰ ਲਈਏ ਬਾਈ ਹਨਾ, ਬੰਦੇ ਆਪ ਜ਼ਿੰਮੇਵਾਰ ਹੁੰਦੇ ਨੇ ਉਹ ਚੀਜ਼ ਦੇ, ਕਿਉਂਕਿ ਜਦੋਂ ਆਪਾਂ ਨਾ ਜਾਨਵਰ ਨੂੰ ਡੰਗ ਦੋ ਡੰਗ ਦੋ ਡੰਗ ਚਾਰ ਡੰਗ ਪਾਸ ਕਰਕੇ ਨਹੀਂ ਲਈ ਜਾਂਦੇ, ਉਹਦੇ ਜ਼ਿੰਮੇਵਾਰ ਸੱਜਣੋਂ ਫਿਰ ਆਪਾਂ ਠੱਗੀ ਦੇ ਆਪ ਬਣ ਜਾਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਤੁਸੀਂ ਦੋ ਡੰਗ ਘੱਟੋ ਘੱਟ, ਜੇ ਬਾਹਲਾ ਨਹੀਂ ਕਰ ਸਕਦੇ ਦੋ ਡੰਗ ਤਾਂ ਇੱਕ ਡੰਗ ਤੁਸੀਂ ਆ ਕੇ ਪਾਸ ਕਰ ਲਓ। ਇੱਕ ਡੰਗ ਤੁਸੀਂ ਵੀਡੀਓ ਕਾਲ ਤੇ ਵੀ ਚਵਾ ਸਕਦੇ ਨੇ ਸੱਜਣ ਜਿਹੜੇ ਜ਼ਿਆਦਾ ਦੂਰ ਹੁੰਦੇ ਨੇ, ਕਿਉਂਕਿ ਦੋ ਵਾਰ 'ਚ ਨਾ ਆਪਾਂ ਨੂੰ ਦੁੱਧ ਦਾ ਕਨਫਰਮ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਦੁੱਧ ਆ ਬਾਈ ਹਨਾ।
ਨਹੀਂ, ਮੈਂ ਤਾਂ ਉਹ ਕਹਿੰਦਾ ਵੀ ਜਦੋਂ ਬਾਰ-ਬਾਰ ਕਹਿੰਦੇ ਵੀ ਰੁਪਈਏ ਲਾਉਣੇ ਅਗਲੇ ਨੇ, ਅਗਲਾ ਦੋ ਡੰਗ ਹੀ ਕਰੇ ਨਾ।
ਹਾਂਜੀ ਹਾਂ, ਵੀ ਦੋ ਡੰਗ ਅਗਲਾ ਚੋ ਕੇ ਲੈ ਕੇ ਜਾਵੇ, ਇੱਕ ਡੰਗ ਨਾਲ ਕੋਈ ਪਤਾ ਲੱਗਦਾ ਨਹੀਂ ਬਾਈ, ਇੱਕ ਡੰਗ ਨਾਲ ਆਈਡੀਆ ਨਹੀਂ ਆਉਂਦਾ ਹਨਾ।
ਹਾਂ ਹਾਂ, ਬਿਲਕੁਲ, ਇੱਕ ਡੰਗ ਨਾਲ ਨਹੀਂ ਪਤਾ ਲੱਗਦਾ ਬਈ।
ਇੱਕ ਵਾਰੀ ਐਡਰੈਸ ਆਪਣਾ ਫੇਰ ਕਨਫਰਮ ਕਰਾ ਦਿਓ।
ਹਾਂ ਬਾਈ ਜੀ, ਆਪਣਾ ਪਿੰਡ ਹੈਗਾ ਬੁਰਜ ਝੱਬਰ, ਜੋਗੇ ਰੱਲੇ ਦੇ ਨਾਲ ਆ, ਜ਼ਿਲ੍ਹਾ ਮਾਨਸਾ ਆਪਣਾ।
ਹਾਂ, ਜ਼ਿਲ੍ਹਾ ਸੱਜਣੋਂ ਮਾਨਸਾ ਪੈ ਜਾਂਦਾ, ਜਿਹੜਾ ਮੇਰਾ ਖਿਆਲ ਹੈ ਮਾਨਸਾ ਕੈਂਚੀਆਂ ਤੋਂ ਰੋਡ ਹਨਾ। ਜੇ ਗੱਲ ਕਰ ਲਈਏ ਆਪਾਂ ਮਾਨਸਾ ਕੈਂਚੀਆਂ ਤੋਂ ਜਿਹੜਾ ਰੋਡ ਬਰਨਾਲੇ ਵੱਲ ਜਾਂਦਾ, ਬਰਨਾ ਮਾਨਸਾ ਕੈਂਚੀਆਂ ਤੋਂ ਕਿੰਨੇ ਕਿਲੋਮੀਟਰ ਹੋਊਗਾ?
ਹਾਂਜੀ ਹਾਂਜੀ। ਜੀ ਜੀ ਜੀ। ਮਾਨਸਾ ਕੈਂਚੀ ਤੋਂ ਬਾਈ ਕਿਲੋਮੀਟਰ ਆਪਣਾ।
ਅੱਛਾ, ਮਾਨਸਾ ਕੈਂਚੀਆਂ ਤੋਂ ਵੀਹ ਬਾਈ ਕਿਲੋਮੀਟਰ। ਇਧਰ ਬਰਨਾਲੇ ਬਣੀ ਹੋ ਜੇ ਆਪਾਂ ਗੱਲ ਕਰੀਏ, ਅੱਛਾ ਬਰਨਾਲੇ ਤੋਂ ਵੀ ਵੀਹ ਬਾਈ ਪੈ ਜਾਂਦਾ।
ਬਰਨਾਲੇ ਤੋਂ ਵੀ ਇੰਨਾ ਹੀ ਪੈਂਦਾ, ਪੱਚੀ ਪੈਂਦਾ।
ਉਹ ਰੋਡ ਦੇ ਉੱਤੇ ਆਪਣਾ ਜੋਗੇ ਦੇ ਨੇੜੇ ਆ ਕੇ ਆਪਣਾ ਦੋ ਢਾਈ ਕਿਲੋਮੀਟਰ ਰੋਡ ਤੋਂ ਹਟਵਾਂ ਪਿੰਡ ਆ ਗਿਆ ਝੱਬਰ, ਬੁਰਜ ਝੱਬਰ।
ਹਾਂ, ਬੁਰਜ ਝੱਬਰ ਪਿੰਡ।
ਬਾਕੀ ਤੁਸੀਂ ਬਾਈ ਨੂੰ ਫੋਨ ਮਿਲਿਆ ਕੇ ਬਾਈ ਕੋਲ ਆ ਸਕਦੇ ਹੋ। ਤੇ ਬਾਕੀ ਸੱਜਣੋ ਨਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਤੇ ਕਮੈਂਟ ਕਰ ਦਿਓ। ਧੰਨਵਾਦ।